ਲੁਧਿਆਣਾ ਇੱਕ Punjab ਦਾ ਹੱਬ ਆ। ਲੁਧਿਆਣੇ ਦੀ ਨਾਮ ਨੂੰ ਇੱਕ ਖੂਬਸੂਰਤੀ ਦੇਣਾ ਸਾਡਾ ਸਾਰਾ ਲੁਧਿਆਣੇ ਵਾਸੀਆਂ ਦਾ ਕੰਮ ਆ। ਜਿੱਥੇ ਸਾਡੇ ਸਫਾਈ ਕਰਮਚਾਰੀ ਵੀਰ, ਭੈਣਾਂ, ਭਰਾ ਤੇ ਅਫਸਰ ਸਾਹਿਬਾਨ, ਇਹ ਸਾਰਿਆਂ ਨੇ ਇਕਜੁੱਟ ਬਣ ਕੇ ਅਸੀਂ ਇੱਕ ਮੁਹਿੰਮ ਚਲਾਈ ਆ, ਜੋ ਆਮ ਆਦਮੀ ਪਾਰਟੀ ਦਾ ਮਿਸ਼ਨ ਆ, ਯੁੱਧ ਨਸ਼ੇ ਵਿਰੁੱਧ, ਉਹ ਤੇ ਸ਼ਹਿਰਾਂ ਦੀ ਸਫਾਈ ਲਈ ਇੱਕ ਨੰਬਰ ਤੇ ਲੁਧਿਆਣੇ ਨੂੰ ਲਿਆਉਣਾ ਸਫਾਈ ਦੇ ਵਿੱਚ। ਔਰ ਸਾਰੇ ਲੋਕ ਜਿੱਥੇ ਸਫਾਈ ਦੀ ਕੰਮ ਵਧੀਆ ਹੋ ਜਾਊਗਾ, ਉੱਥੇ ਬਿਮਾਰੀਆਂ ਤੋਂ ਵੀ ਰਾਹਤ ਮਿਲੂਗੀ। ਆਮ ਆਦਮੀ ਪਾਰਟੀ ਦੇ ਸਾਰੇ ਹੀ ਮੇਰੇ ਵਲੰਟੀਅਰ ਸਾਥੀ, ਕੌਂਸਲਰ ਸਾਹਿਬਾਨ, ਸਾਰੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਸਾਥੀ ਆ, ਅਸੀਂ ਮੋਢੇ ਨਾਲ ਮੋਢਾ ਲਾ ਕੇ ਜਿੰਨੇ ਸਫਾਈ ਕਰਮਚਾਰੀ ਵੀਰ ਆ, ਅਸੀਂ ਸਾਰੇ ਲੁਧਿਆਣੇ ਨੂੰ ਸਾਫ਼ ਕਰਨਾ ਇੱਕ ਸਾਡਾ ਮਿਸ਼ਨ ਆ। ਇਹ ਮਿਸ਼ਨ ਬਣਾ ਕੇ ਲੁਧਿਆਣੇ ਨੂੰ ਕਲੀਨ ਕਰਨਾ ਵਾ। ਜਦੋਂ ਲੋਕ ਯੋਗਦਾਨ ਪਾਉਂਦੇ ਆ, ਇਹ ਹੁਣ ਸਵੇਰੇ ਸਰਦੀ ਹੋਵੇ, ਮੀਂਹ ਹੋਵੇ, ਧੁੱਪ ਹੋਵੇ, ਇਹਨਾਂ ਨੇ ਸਵੇਰੇ ਉੱਠ ਕੇ ਆਪਣਾ ਮਿਸ਼ਨ ਪੂਰਾ ਕਰਕੇ, ਜਦੋਂ ਲੋਕ ਰਜਾਈਆਂ 'ਚ ਪਏ ਹੁੰਦੇ ਆ ਸਰਦੀਆਂ ਵੇਲੇ, ਉਦੋਂ ਇਹ ਸਾਡੀਆਂ ਮਾਵਾਂ, ਭੈਣਾਂ, ਬਜ਼ੁਰਗ ਭਾਈ ਸਾਡੇ ਉਦੋਂ ਸੜਕਾਂ 'ਤੇ ਸਫਾਈ ਕਰਦੇ ਹੁੰਦੇ ਆ। ਜਦੋਂ ਇਹ ਆਪਣੇ ਕੰਮ ਨੂੰ ਪੂਰਾ ਕਰਕੇ ਜਾਂਦੇ ਆ, ਲੋਕ ਬਾਅਦ 'ਚ ਦੁਕਾਨਾਂ ਖੋਲ੍ਹਦੇ ਆ, ਆਪਣੀਆਂ ਦੁਕਾਨਾਂ ਤੋਂ ਕੂੜਾ ਬਾਹਰ ਕੱਢਦੇ ਆ, ਉਹ ਆਪਣੇ ਸੜਕਾਂ 'ਤੇ ਫੇਰ ਰੱਖ ਜਾਂਦੇ ਆ। ਉਹਨਾਂ ਨੂੰ ਵੀ ਥੋੜ੍ਹਾ ਬਹੁਤਾ ਯੋਗਦਾਨ ਪਾਉਣਾ ਪਊਗਾ। ਜਿਹੜਾ ਇਹ ਆਪਣਾ ਕਰਮ ਵਧੀਆ ਕਰਕੇ ਜਾਂਦੇ ਆ, ਆਪਾਂ ਉਨਾ ਹੀ ਗੰਦਾ ਫੇਰ ਕਰ ਦਿੰਦੇ ਆ। ਇਹ ਲੋਕਾਂ ਨੂੰ ਵੀ ਚਾਹੀਦਾ, ਜੇ ਆਪਣੇ ਸ਼ਹਿਰ ਦੀ ਸਫਾਈ ਹੋਊਗੀ ਤਾਂ ਆਪਣੇ ਬੱਚੇ ਜਿਹੜੇ ਆ ਉਹ ਬਿਮਾਰੀਆਂ ਤੋਂ ਰਾਹਤ ਪਾਊਗੇ। ਇਸ ਕਰਕੇ ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਮ ਆਦਮੀ ਪਾਰਟੀ ਦੇ ਸਫਾਈ ਕਰਮਚਾਰੀ ਮੋਢੇ ਨਾਲ ਮੋਢਾ ਲਾ ਕੇ, ਜਿਵੇਂ ਤੁਹਾਡੇ ਇਹ ਸ਼ਹਿਰ ਨੂੰ ਖੂਬਸੂਰਤ ਬਣਾਉਣ ਲਈ ਇੱਕ ਮਿਸ਼ਨ ਬਣਾ ਕੇ ਰਾਕਟ ਦੀ ਸਪੀਡ ਨਾਲ ਵਿਕਾਸ ਹੋ ਰਿਹਾ ਲੁਧਿਆਣੇ Punjab ਦੇ ਅੰਦਰ। ਇਸ ਕਰਕੇ ਅੱਜ ਆਪਾਂ ਆਓ ਸਾਰੇ ਰਲ ਕੇ ਮੋਢੇ ਨਾਲ ਮੋਢਾ ਲਾ ਕੇ ਸਫਾਈ ਅਭਿਆਨ ਨੂੰ ਜਿਹੜਾ ਆਪਣੇ ਸ਼ਹਿਰ ਨੂੰ ਔਰ ਆਪਣੇ ਮੁਹੱਲਿਆਂ ਨੂੰ, ਆਪਣੇ ਇਲਾਕੇ ਨੂੰ ਇੱਕ ਵਧੀਆ ਖੂਬਸੂਰਤ ਬਣਾਈਏ ਔਰ ਸੈਂਟਰ ਹਲਕੇ ਦਾ ਸਭ ਨਾਲੋਂ ਖੂਬਸੂਰਤ ਰਿਜ਼ਲਟ ਹੋਵੇ, ਸਭ ਨਾਲੋਂ ਜ਼ਿਆਦਾ ਸਫਾਈ ਜਿਹੜੀ ਆ ਉਹ ਹਲਕਾ ਸੈਂਟਰ 'ਚ ਸਾਰੇ ਸਾਥੀ ਕਰਾਂਗੇ। ਦੇਖੋ ਤੁਸੀਂ ਆ ਹੁਣ ਪਿੱਛੇ ਆਪਣੇ ਚੱਲ ਜਾਓ, ਮੈਂ ਹਲਕਾ ਸੈਂਟਰ ਦੇ ਅੰਦਰ ਜਿੰਨੇ ਡਿਵਾਈਡਰ ਬਣਾਏ ਆ, ਕਦੇ ਇੱਥੇ ਗਰੀਨਰੀ ਨਾਮ ਦਾ ਜਾਂ ਫੁੱਲਾਂ ਦਾ ਗੁਲਦਸਤਾ ਦਿਖਦਾ ਨਹੀਂ ਸੀ। ਅੱਜ ਤੁਸੀਂ ਪੂਰਾ ਸੈਂਟਰ ਹਲਕਾ ਘੁੰਮ ਕੇ ਦੇਖੋ, ਚਾਹੇ ਉਹ ਜਗਰਾਉਂ ਪੁਲ ਤੋਂ ਉੱਤਰ ਜਾਓ, ਸਿਵਲ ਹਸਪਤਾਲ ਖੱਬੇ ਸੱਜੇ ਆ, ਬਾਬਾ ਥਾਨ ਸਿੰਘ ਚੌਂਕ ਤੋਂ ਲੈ ਕੇ ਸਮਰਾਲਾ ਚੌਂਕ ਤੱਕ ਸਾਰੇ ਤੁਹਾਨੂੰ ਫੁੱਲ ਹੀ ਫੁੱਲ ਦਿਖੂਗੇ। ਦੇਖੋ ਪਿੱਛੇ ਕੈਮਰਾਮੈਨ ਨੂੰ ਕਹੋ ਗੁਲਾਬੀ ਫੁੱਲਾਂ ਨੂੰ ਵਿੱਚ ਲਓ ਔਰ ਗੁਲਾਬੀ ਸ਼ਹਿਰ ਬਣਾਉਣਾ ਹੈ।